ਕੱਲ੍ਹ ਸੋਲਾਂ ਦਸੰਬਰ ਨੂੰ ਆਪਾਂ kabaddi ਦਾ ਕੱਪ ਜਿਹੜਾ ਹਰ ਸਾਲ ਕਰਾਈਦਾ ਤੇ ਪੂਰੇ ਨਗਰ ਦੇ ਸਹਿਯੋਗ ਨਾਲ ਆਏ- ਇਸ ਵਾਰ ਫਿਰ ਆਪਾਂ ਕਰਾ ਰਹੇ ਹਾਂ ਤੇ ਕੱਲ੍ਹ ਚੰਗੀਆਂ ਟੀਮਾਂ ਆ ਰਹੀਆਂ ਇੱਥੇ, ਬਹੱਤਰ ਕਿਲੋ ਦੇ ਮੈਚ ਕਰਾ ਰਹੇ ਹਾਂ, ਕੁੜੀਆਂ ਦਾ ਵੀ ਮੈਚ ਕਰਾਵਾਂਗੇ। ਤੇ ਸਾਡੀ ਇਲਾਕਾ ਨਿਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਵੱਧ ਚੜ੍ਹ ਕੇ ਇੱਥੇ ਆਉਣ ਤੇ ਮੇਲੇ ਦੀ ਰੌਣਕ ਨੂੰ ਵਧਾਉਣ।
kabaddi ਓਪਨ ਦੇ ਵੀ ਮੈਚ ਹੋਣਗੇ?
ਜੀ ਜੀ kabaddi ਓਪਨ ਦੇ ਮੈਚ ਆ, ਚੰਗੀਆਂ ਟੀਮਾਂ ਆ ਰਹੀਆਂ, ਸੋਹਣੇ ਪਲੇਅਰ ਆ ਰਹੇ ਆ ਤੇ ਨਾਲ weight ਦਾ ਬਹੱਤਰ ਕਿਲੋ ਦਾ ਆਪਾਂ ਕੀਤਾ ਤੇ ਨਾਲ ਲੜਕੀਆਂ ਦਾ ਸ਼ੋਅ ਮੈਚ ਕਰਾਵਾਂਗੇ।
ਇਲਾਕਾ ਵਾਸੀਆਂ ਨੂੰ ਕੀ ਅਪੀਲ ਕਰੋਗੇ?
ਇਲਾਕਾ ਵਾਸੀਆਂ ਨੂੰ ਇਹੀ ਅਪੀਲ ਆ ਕਿ ਪਹਿਲਾਂ ਵਾਂਗੂ ਪਹਿਲਾਂ ਵੀ ਸਾਡਾ ਬਹੁਤ ਸਹਿਯੋਗ ਦਿੱਤਾ ਸਾਰਿਆਂ ਨੇ ਤੇ ਸਾਡੇ ਕੋਲੇ ਸਮਾਂ ਥੋੜ੍ਹਾ ਹੁੰਦਾ, ਸਾਰੇ ਹਰ ਬੰਦੇ ਕੋਲ ਪਹੁੰਚ ਨਹੀਂ ਕੀਤੀ ਜਾਂਦੀ। ਤੁਹਾਡੇ ਮਾਧਿਅਮ ਤਾਈਂ ਅਸੀਂ ਪਿਛਲੇ ਸਾਲ ਵੀ ਤੁਸੀਂ ਬਹੁਤ ਸਾਥ ਦਿੱਤਾ ਸਾਡਾ, ਇਸ ਵਾਰ ਵੀ ਤੁਸੀਂ ਆਏ ਆ, ਤੁਹਾਡਾ ਤਹਿ ਦਿਲੋਂ ਧੰਨਵਾਦ ਆ। ਤੇ ਤੁਹਾਡੇ ਰਾਹੀਂ ਅਸੀਂ ਅਪੀਲ ਕਰਦੇ ਆ ਕਿ ਜਿੱਥੋਂ ਤੱਕ ਵੀ ਸਾਡਾ ਮੈਸੇਜ ਜਾਂਦਾ, ਸਾ ਇਹ ਇਕੱਲਾ ਇਸ ਪਿੰਡ ਦਾ ਮੇਲਾ ਨਹੀਂ ਗਾ, ਸਾਰੇ ਇਲਾਕੇ ਦਾ ਮੇਲਾ ਵਾ ਤੇ ਸਾਰੇ ਜਾਣੇ ਜਿਨ੍ਹਾਂ ਦਾ ਕੋਈ ਸਾਡਾ ਮੈਸੇਜ ਜਾਂਦਾ, ਸਾਰੇ ਜਾਣੇ ਪਹੁੰਚਣ ਤੇ ਮੇਲੇ ਦੀ ਰੌਣਕ ਨੂੰ ਵਧਾਉਣ ਆ ਕੇ।
ਵੀਰ ਜੀ, ਸਾਡੇ ਤਾਂ ਇਹ ਪਰ ਕੱਲ੍ਹ ਸੋਲਾਂ ਦਸੰਬਰ ਨੂੰ ਆਪਣੇ ਅਸੀਂ ਧਰਮਪੁਰਾ ਸੰਤੋਖਪੁਰਾ ਵੈਲਫੇਅਰ ਕਲੱਬ ਵੱਲੋਂ ਆਪਣੇ ਪਿੰਡ ਦੇ ਵਿੱਚ ਵਧੀਆ ਸਰਦਾਰ ਗੁਰਦੇਵ ਸਿੰਘ, ਸਵਰਗੀ ਸਰਦਾਰ ਗੁਰਦੇਵ ਸਿੰਘ ਦੀ ਯਾਦਗਾਰੀ ਵਿੱਚ ਟੂਰਨਾਮੈਂਟ ਦਾ ਮੈਚ ਕਰਵਾ ਰਹੇ ਹਾਂ। ਇਹ ਮੈਚ ਦੇ ਵਿੱਚ ਬਹੁਤ ਬਹੁਤ ਹਰਿਆਣਾ, ਪੰਜਾਬ ਤੇ ਔਰ ਸਟੇਟਾਂ ਚੋਂ ਵੀ ਟੀਮਾਂ ਆਉਣਗੀਆਂ, ਬਹੁਤ ਤਗੜੀਆਂ ਤਗੜੀਆਂ ਟੀਮਾਂ, ਬਹੁਤ ਫਾਸਟ ਮੈਚ ਹੋਣੇ ਆ ਇਹ ਤੇ ਲੜਕੀਆਂ ਦਾ ਮੈਚ ਵੀ ਕਰਾਵਾਂਗੇ ਇਹ। ਤੇ ਇਹ ਮੈਚ ਤਾਂ ਚਲੋ ਸਾਡੇ ਜਿਹੜੇ ਪਲੇਅਰ ਜੱਗਾ ਸਿੰਘ ਜੀ, ਇਹਨਾਂ ਦੇ ਸੰਯੋਗ ਨਾਲ ਹੀ ਉੱਦਾਂ ਹੋ ਰਿਹਾ, ਪਰ ਫੇਰ ਵੀ ਅਸੀਂ ਜਿੱਦਾਂ ਸਾਡੇ ਪਿੰਡ ਦਾ ਸੰਯੋਗ ਹੋਊਗਾ ਧਰਮਪੁਰਾ ਸੰਤੋਖਪੁਰਾ ਦਾ, ਅਸੀਂ ਵੀ ਇਹਨਾਂ ਦਾ ਬਹੁਤ ਸੰਯੋਗ ਕਰਾਂਗੇ ਤੇ ਵੱਧ ਤੋਂ ਵੱਧ ਇਹਨਾਂ ਦੀ ਹਮਦਰਦ ਕਰਕੇ ਅਸੀਂ ਵੀ ਬਹੁਤ ਖੁਸ਼ ਹਾਂ ਇਸ ਚੀਜ਼ ਦੇ ਵਿੱਚ ਵੀ ਇਸ ਤਰ੍ਹਾਂ ਹੀ ਸਾਡੇ ਏਰੀਏ ਦੇ ਵਿੱਚ, ਸਾਡੇ ਪਿੰਡਾਂ ਦੇ ਵਿੱਚ ਮੈਚ ਹੋਣ ਤੇ ਸਾਡੇ ਬੱਚੇ ਵੀ ਇਹ ਖੇਡਾਂ ਨੂੰ ਧਿਆਨ ਦੇਣ ਤੇ ਨਸ਼ੇ ਤੋਂ ਥੋੜ੍ਹੀ ਦੂਰ ਰਹਿਣ ਤੇ ਨਸ਼ੇ ਤੋਂ ਇਹਨਾਂ ਦਾ ਬਚਾਅ ਰਵੇ। ਤੇ ਅਸੀਂ ਇਹਨਾਂ ਦਾ, ਜੱਗੇ ਭਾਈ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜਿੱਥੇ ਤੱਕ ਵੀ ਸਾਡੀ ਪਹੁੰਚ ਹੋਈ, ਅਸੀਂ ਇਹਨਾਂ ਦਾ ਪੂਰਾ ਸਹਿਯੋਗ ਕਰਾਂਗੇ।
ਟੂਰਨਾਮੈਂਟ ਹੈ ਕਿ ਆਪਾਂ ਵੀ ਐਨ ਆਰ ਆਈ ਭਰਾਵਾਂ ਦੇ ਸਹਿਯੋਗ ਨਾਲ ਅਤੇ ਇਲਾਕਾ ਵਾਸੀਆਂ ਦੇ ਸਹਿਯੋਗ ਨਾਲ ਕਰਵਾ ਰਹੇ ਹਾਂ ਤੇ ਅਤੇ ਵੀ ਆਪਣਾ ਬੱਚਿਆਂ ਦੇ ਵੀ ਮੈਚ ਵੀ ਆਪਾਂ ਸ਼ੋਅ ਮੈਚ ਕਰਾਵਾਂਗੇ ਵਿੱਚ।
ਹਾਂਜੀ ਸਰਪੰਚ ਸਾਹਿਬ, ਸਵੇਰੇ kabaddi ਦਾ ਮਹਾਕੁੰਭ ਹੋ ਰਿਹਾ, ਉਸ ਬਾਰੇ ਕੀ ਕਹੋਗੇ?
ਸਤਿ ਸ਼੍ਰੀ ਅਕਾਲ ਜੀ ਸਭ ਤੋਂ ਪਹਿਲਾਂ ਸਾਰਿਆਂ ਨੂੰ, ਸਾਰੇ ਨਗਰ ਨਿਵਾਸੀਆਂ ਨੂੰ ਵੀ। ਤੇ ਸਤਨਾਮ ਬਾਈ ਜੀ, ਸਵੇਰੇ kabaddi ਜਿਵੇਂ ਤੁਹਾਨੂੰ ਪਤਾ ਹੀ ਹੈ, ਤੀਜਾ ਸਾਡਾ kabaddi ਕੱਪ ਆ ਧਰਮਪੁਰੇ ਪਿੰਡ ਦਾ। ਤੇ ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਜਿਵੇਂ ਪਹਿਲਾਂ ਦੋ ਵਾਰ ਹੋਏ ਆ, ਬਹੁਤ ਜ਼ਿਆਦਾ ਵਧੀਆ ਸਕਸੈਸਫੁਲ ਰਹੇ ਸਾਡੇ kabaddi ਕੱਪ, ਤੇ ਹੁਣ ਵੀ ਤਾਂ ਹੀ ਕਰਵਾਉਣ ਲੱਗੇ ਆ ਵੀ ਇਹਨਾਂ ਨਾਲ ਯੂਥ ਨੂੰ ਸੇਧ ਮਿਲ ਜਾਂਦੀ ਆ। ਤੇ ਕੁਛ ਹੁਣ ਤਕਰੀਬਨ ਸਾਡੇ ਸਾਰੇ ਮੁੰਡੇ ਵਿਹਲੇ ਸੀ, ਸਾਡੇ ਜੱਗੇ ਭਾ ਹੋਣੀ ਜਿਹੜੇ ਆਉਂਦੇ ਆ ਸਪੇਨ ਤੋਂ, ਸਾਨੂੰ ਕਰਦੇ ਆ ਸਪੋਰਟ ਕਰਦੇ ਇੱਥੇ ਆ ਕੇ, ਤੇ ਉਹ ਵੀ ਆ ਰਹੇ ਹੋਏ ਆਏ ਹੋਏ ਸੀ ਸਾਰੇ। ਤਾਂ ਕਰਕੇ ਸਾਰੇ ਯੂਥ ਨੇ ਸਲਾਹ ਕੀਤੀ, ਸਾਡੇ ਕਲੱਬ ਨੇ ਵੀ ਸਲਾਹ ਕੀਤੀ ਵੀ ਆਪਾਂ ਇੱਕ ਵਾਰ kabaddi ਕੱਪ ਫੇਰ ਕਰਵਾਈਏ ਤਾਂ ਕਿ ਪਿੰਡ ਦਾ ਫੇਰ ਮਾਨ ਸਨਮਾਨ ਵਧੇ ਤੇ ਸਾਡੇ ਏਰੀਏ ਵਿੱਚ ਸਾਡਾ ਨਾਮ ਵੀ ਹੋਵੇ ਤੇ ਯੂਥ ਨੂੰ ਸੇਧ ਮਿਲ ਸਕੇ।
ਹਾਂਜੀ,
ਇਲਾਕਾ ਵਾਸੀਆਂ ਨੂੰ ਕੀ ਅਪੀਲ ਕਰੋਗੇ?
ਇਲਾਕਾ ਵਾਸੀਆਂ ਨੂੰ ਤਾਂ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਹੁੰਮ ਹੁਮਾ ਕੇ ਇੱਕ ਵਾਰ ਪਹੁੰਚੋ। ਤਕਰੀਬਨ ਹੁਣ ਸਾਰੇ ਆਪਾਂ ਵਿਹਲੇ ਹੀ ਆ ਜੀ, ਫਸਲਾਂ ਫਸਲਾਂ ਬੀਜ ਹੋ ਗਈਆਂ, ਪਾਣੀ ਪੂਣੀ ਲੱਗ ਗਏ, ਕਈਆਂ ਦੇ ਬਾਅਦ ਚ ਨੂੰ ਲਾਉਣੇ ਆ। ਇਸ ਕਰਕੇ ਤਕਰੀਬਨ ਸਾਰਾ ਏਰੀਆ ਵਿਹਲਾ ਹੀ ਆਪਣਾ, ਸਾਰੇ ਲੋਕੀ ਫ੍ਰੀ ਹੋਏ ਵੇ ਆ ਤੇ ਵੱਧ ਤੋਂ ਵੱਧ ਕੱਲ੍ਹ ਦੀ ਦਿਹਾੜੀ ਸਾਡੇ ਇੱਥੇ ਹਾਜ਼ਰੀ ਭਰਨ ਤੇ ਸਾਡੇ ਇੱਥੇ ਖੇਡਾਂ ਦਾ ਆਨੰਦ ਮਾਣਨ ਤੇ ਸਾਡਾ ਵੀ ਹੌਸਲਾ ਅਫਜ਼ਾਈ ਇਹਨਾਂ ਵਧੇ ਜੀ।
ਹਾਂਜੀ ਸਾਥੀਓ, ਤੁਸੀਂ ਦੇਖ ਰਹੇ ਹੋ Kgtv Haryana, ਮੈਂ ਤੁਹਾਡਾ ਆਪਣਾ ਸਾਥੀ ਕਸ਼ਮੀਰ ਸਿੰਘ। ਉਹ ਤੁਸੀਂ ਦੇਖ ਰਹੇ ਹੋ ਮੌਕੇ ਤੇ ਅਸੀਂ ਖੜੇ ਆ ਪਿੰਡ ਧਰਮਪੁਰਾ ਸੰਤੋਖਪੁਰਾ ਪਿੰਡ ਦੇ ਗਰਾਊਂਡ ਦੇ ਵਿੱਚ, ਇਹ ਜਿੱਥੇ ਕਿ ਕੱਲ ਨੂੰ ਸੋਲਾਂ ਦਸੰਬਰ ਨੂੰ kabaddi ਦਾ ਟੂਰਨਾਮੈਂਟ ਕਰਵਾਇਆ ਜਾ ਰਿਹਾ। ਬਹੁਤ ਦੂਰੋਂ ਦੂਰੋਂ ਵੱਡੇ ਵੱਡੇ ਪਲੇਅਰ ਆਉਣਗੇ। ਇਸ ਗਰਾਊਂਡ ਦੀ ਰੌਣਕ ਵਧਾਉਣ ਵਾਸਤੇ ਅਸੀਂ ਇਲਾਕਾ ਵਾਸੀਆਂ ਨੂੰ ਅਪੀਲ ਕਰਦੇ, ਵੱਧ ਚੜ੍ਹ ਕੇ ਇੱਥੇ ਪਹੁੰਚਣ ਦੀ ਕਿਰਪਾ ਕਰੋ। ਇਹ ਤੁਸੀਂ ਦੇਖ ਸਕਦੇ ਹੋ ਗਰਾਊਂਡ ਦੀਆਂ ਪੂਰੀਆਂ ਤਿਆਰੀਆਂ ਚੱਲ ਰਹੀਆਂ, ਪਿੱਛੇ ਨਾਪਿਆ ਜਾ ਰਿਹਾ ਗਰਾਊਂਡ ਨੂੰ, ਉਹਨੂੰ ਤਿਆਰ ਕੀਤਾ ਜਾ ਰਿਹਾ। ਅਸੀਂ ਲੋਕਾਂ ਨੂੰ ਅਪੀਲ ਕਰਦੇ ਇੱਥੇ ਵੱਧ ਚੜ੍ਹ ਕੇ ਪਹੁੰਚੋ, ਪਲੇਅਰਾਂ ਦਾ ਹੌਸਲਾ ਅਫਜ਼ਾਈ ਕਰੋ। ਧੰਨਵਾਦ ਜੀ।